ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਤੁਹਾਨੂੰ ਦੱਸ ਦਈਏ, ਜਿਵੇਂ ਕਿ ਤੁਸੀਂ ਜਾਣਦੇ ਹੋ, ਕਿਸਾਨੀ ਸੰਘਰਸ਼ ਚੱਲ ਰਿਹਾ ਹੈਗਾ ਅ, ਅ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਅ, ਹਰਿਆਣਾ ਦੇ ਜੋ ਦੋਨੇ ਬਾਰਡਰ ਨੇ ਪੰਜਾਬ ਹਰਿਆਣਾ ਦੇ, ਉੱਥੇ ਆਪਣੇ ਕਿਸਾਨ ਵੀਰ ਉੱਥੇ ਬੈਠੇ ਨੇ, ਇਕੱਤਰਿਤ ਹੋਏ ਨੇ, ਕਿਉਂਕਿ ਜੋ ਦਿੱਲੀ ਦਾ ਉਹਨਾਂ ਦਾ ਜੋ ਪੈਂਡਾ ਰੋਕਿਆ ਗਿਆ ਹੈਗਾ, ਰਸਤਾ ਰੋਕਿਆ ਗਿਆ ਹੈਗਾ, ਦਿੱਲੀ ਤੱਕ ਵਧਣ ਉਹਨਾਂ ਨੂੰ ਦਿੱਤਾ ਨਹੀਂ ਜਾ ਰਿਹਾ ਹੈਗਾ ਹਰਿਆਣਾ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਜੋ ਨਾਕਾਬੰਦੀ ਕੀਤੀ ਹੋਈ ਆ। ਉਸ ਦੇ ਤਹਿਤ ਪਿੰਡਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ। ਸਿੱਧੂਪੁਰ ਜਥੇਬੰਦੀ ਵੱਲੋਂ ਉਹਨਾਂ ਦੇ ਜੋ ਸੀਨੀਅਰ ਆਗੂ ਪਹੁੰਚ ਰਹੇ ਨੇ ਪਿੰਡਾਂ ਦੇ ਵਿੱਚ, ਜੋ ਇਕਾਈਆਂ ਪ੍ਰਧਾਨਾਂ ਨਾਲ ਗੱਲਬਾਤ ਹੋ ਰਹੀ ਹੈ ਜਾਂ ਬਲਾਕ ਪ੍ਰਧਾਨਾਂ ਨਾਲ ਗੱਲਬਾਤ ਹੋ ਰਹੀ ਹੈ। ਉਸ ਦੇ ਤਹਿਤ ਹੀ ਅੱਜ ਪਿੰਡ ਭੈਣੀ ਬੜਿੰਗਾ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਮੀਟਿੰਗ ਰੱਖੀ ਗਈ ਆ। ਉਸ ਮੀਟਿੰਗ ਦਾ ਕੀ ਕਾਰਨ ਸੀ, ਕੀ ਗੱਲਬਾਤ ਆ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਅ, ਪ੍ਰਧਾਨ ਜੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਤੇ ਅਹੁਦਾ ਦੱਸੋ ਜੀ।
ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪੰਜਾਬ।
ਅੱਛਾ ਪ੍ਰਧਾਨ ਜੀ, ਜੋ ਅੱਜ ਤੁਸੀਂ ਅੱਜ ਇੱਥੇ ਪਹੁੰਚੇ ਹੋ, ਅ, ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਨੇ, ਤੁਸੀਂ ਵੀ ਪਹੁੰਚੇ ਹੋ, ਬਲਾਕ ਪ੍ਰਧਾਨ ਵੀ ਪਹੁੰਚੇ ਨੇ, ਇਕਾਈ ਪ੍ਰਧਾਨ ਵੀ ਪਹੁੰਚੇ ਨੇ, ਪਹੁੰਚਣ ਦਾ ਕਾਰਨ ਕੀ ਆ, ਉਸ ਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਪਹਿਲਾਂ ਤਾਂ ਸਰਕਾਰ ਨੇ ਸਾਨੂੰ, ਜਦੋਂ ਅਸੀਂ ਦਿੱਲੀ ਨੂੰ ਜਾ ਰਹੇ ਸੀ ਤੇਰ੍ਹਾਂ ਫਰਵਰੀ ਨੂੰ, ਉਦੋਂ ਸਾਨੂੰ ਹਰਿਆਣਾ ਪ੍ਰਸ਼ਾਸਨ ਤੇ ਨਾਲ ਸੈਂਟਰ ਸਰਕਾਰ ਦਾ ਵਿੱਚ ਹੱਥ ਸੀ। ਇਹਨਾਂ ਨੇ ਸਾਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਰੋਕਿਆ। ਉੱਥੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੋਲਾਬਾਰੀ ਕੀਤੀ ਤੇ ਬਹੁਤ ਸੱਤ ਸੱਤ ਪ੍ਰਕਾਰ ਦੀਆਂ ਕਿੱਲਾਂ ਲਾ ਕੇ, ਕੰਧਾਂ ਕਰਕੇ, ਕੰਟੇਨਰ ਖੜ੍ਹਾ ਕੇ, ਮਤਲਬ ਸੱਤ ਪ੍ਰਕਾਰ ਦੀਆਂ ਰੋਕਾਂ ਲਾਈਆਂ ਹੋਈਆਂ ਸੀ ਦੋਵੇਂ ਥਾਵਾਂ 'ਤੇ, ਅਤੇ ਸਾਨੂੰ ਜਾਣ ਨਹੀਂ ਦਿੱਤਾ ਗਿਆ, ਰੋਕਿਆ ਗਿਆ ਅਤੇ ਅਸੀਂ ਫਿਰ ਉਸੇ ਜਗ੍ਹਾ 'ਤੇ ਬੈਠ ਗਏ ਜਿੱਥੇ ਸਾਨੂੰ ਇਹਨਾਂ ਨੇ, ਪ੍ਰਸ਼ਾਸਨ ਨੇ ਰੋਕਿਆ। ਅਤੇ ਹੁਣ ਇਹ ਬੀਜੇਪੀ ਵਾਲੇ ਜਾਂ ਬੀਜੇਪੀ ਦੇ ਸਮਰਥਕ ਸਾਡੇ ਤੇ ਝੂਠ ਬੋਲ ਕੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ ਕਿ ਕਿਸਾਨਾਂ ਨੇ ਰੋਡ ਰੋਕੇ ਹੋਏ ਨੇ। ਚੰਗੀ ਗੱਲ ਇਹ ਹੋਈ, ਸ਼ੁਕਰਗੁਜ਼ਾਰ ਹਾਂ ਅਸੀਂ ਹਾਈ ਕੋਰਟ, ਮਾਣਯੋਗ ਹਾਈ ਕੋਰਟ ਦੇ, ਕਿ ਜਿਨ੍ਹਾਂ ਨੇ ਸੱਚ ਬੋਲਿਆ, ਸਹੀ ਕਿਹਾ ਕਿ ਕਿਸਾਨਾਂ ਨੇ ਰੋਡ ਨਹੀਂ ਰੋਕਿਆ, ਇਹ ਰੋਡ ਤਾਂ ਪ੍ਰਸ਼ਾਸਨ ਦਾ ਰੋਕਿਆ ਹੋਇਆ ਅਤੇ ਪ੍ਰਸ਼ਾਸਨ ਇਸ ਰੋਡ ਨੂੰ ਕਿਸੇ ਵੀ ਤਰ੍ਹਾਂ ਰੋਕ ਨਹੀਂ ਸਕਦਾ। ਕਿਸਾਨ ਆਪਣੀਆਂ ਮੰਗਾਂ ਮਨਵਾਉਣ ਲਈ ਆਪਣੀ ਰਾਜਧਾਨੀ ਦਿੱਲੀ ਵਿਖੇ ਜਾ ਰਹੇ ਤੇ ਇਹਨਾਂ ਨੂੰ ਰੋਕਣਾ ਨਹੀਂ ਚਾਹੀਦਾ, ਇਹ ਦਿੱਲੀ ਜਾਣੇ ਚਾਹੀਦੇ ਆ। ਪ੍ਰਸ਼ਾਸਨ ਕਿਸੇ ਵੀ ਰੂਪ ਵਿੱਚ ਇਸ ਤਰ੍ਹਾਂ ਰੋਡ ਜਾਮ ਨਹੀਂ ਕਰ ਸਕਦਾ। ਅਤੇ ਸਾਨੂੰ ਸੰਭਾਵਨਾ ਹੋਈ ਕਿ ਰੋਡ ਖੁੱਲ੍ਹੇਗਾ, ਪਰ ਹਰਿਆਣਾ ਪ੍ਰਸ਼ਾਸਨ ਨੇ ਉਹ ਅੱਗੇ ਆਪਣੇ ਸੁਪਰੀਮ ਕੋਰਟ ਦੇ ਵਿੱਚ ਪਤਾ ਲੱਗਿਆ ਕਿ ਰਿਟ ਦਾਇਰ ਕਰਤੀ ਆ। ਉਹਦੀ ਜਿਹੜੀ ਤਰੀਕ ਦਿੱਤੀ ਗਈ ਆ ਉਹ ਕੱਲ੍ਹ ਨੂੰ ਆਪਣੇ ਬਾਰਾਂ ਬਾਈ ਤਰੀਕ ਹੈ। ਸਾਨੂੰ ਆਸ ਹੈ ਕਿ ਸੁਪਰੀਮ ਕੋਰਟ ਵੀ, ਮਾਣਯੋਗ ਸੁਪਰੀਮ ਕੋਰਟ ਵੀ ਇਹੋ ਹਦਾਇਤਾਂ ਦੇਵੇਗਾ, ਕਿਉਂਕਿ ਉਹਦੇ ਨਾਲ ਬਹੁਤ ਸਾਰੇ ਆਵਾਮ ਪਰੇਸ਼ਾਨ ਹੁੰਦੀ ਆ। ਕੋਈ ਇੱਧਰੋਂ ਉੱਧਰੋਂ ਹੋ ਕੇ ਲੋਕੀ ਲੰਘਦੇ ਨੇ, ਜਿੱਥੇ ਉਹ ਪੰਦਰਾਂ ਮਿੰਟ ਦਾ ਰਸਤਾ ਸੀ ਉਹ ਘੰਟਿਆਂ ਬੱਧੀ ਬਣ ਚੁੱਕਿਆ ਆਮ ਲੋਕਾਂ ਦੇ ਜਾਣ ਲਈ, ਹਰਿਆਣੇ ਤੋਂ ਪੰਜਾਬ, ਪੰਜਾਬ ਤੋਂ ਹਰਿਆਣੇ ਜਾਣ ਲਈ। ਇਸ ਲਈ ਸਾਨੂੰ ਸੰਭਾਵਨਾ ਹੈ ਕਿ ਸਾ ਬਾਈ ਕੱਲ੍ਹ ਨੂੰ ਬਾਈ ਤਰੀਕ ਆ ਅਤੇ ਉਹ ਸਾਨੂੰ ਸੁਪਰੀਮ ਕੋਰਟ ਵੱਲੋਂ ਇਹਨਾਂ ਨੂੰ ਆਦੇਸ਼ ਆ ਜਾਣਗੇ ਕਿ ਰਸਤਾ ਖੋਲ੍ਹਿਆ ਜਾਵੇ। ਉਸ ਕਰਕੇ ਸਾਨੂੰ ਉੱਥੇ ਪਹੁੰਚਣਾ ਚਾਹੀਦਾ। ਸਾਡੇ ਉੱਥੇ ਟਰੈਕਟਰ ਟਰਾਲੀਆਂ ਖੜ੍ਹੇ ਨੇ ਅਤੇ ਸਾਡੀ ਗਿਣਤੀ ਵਧਣੀ ਚਾਹੀਦੀ ਆ। ਸਾਡੀ ਥੋੜ੍ਹੀ ਜਿਹੀ ਮਜਬੂਰੀ ਹੋ ਗਈ ਸੀ ਕਿਸਾਨਾਂ ਦੀ, ਝੋਨਾ ਪਹਿਲਾਂ ਆਪਣੇ ਕਣਕ ਦੀ ਕਟਾਈ ਸੀ, ਉਹਦੇ ਨਾਲ ਹੀ ਨਾਲ ਝੋਨੇ ਦੀ ਲਵਾਈ ਸੀ, ਉਸ ਕਰਕੇ ਕਿਸਾਨਾਂ ਦੀ ਉੱਥੇ ਥੋੜ੍ਹੀ ਜਿਹੀ ਗਿਣਤੀ ਘੱਟ ਗਈ ਸੀ। ਅਸੀਂ ਇਹਨਾਂ ਕਿਸਾਨਾਂ ਨੂੰ ਇਹੋ ਲਾਮਬੰਦੀ ਕਰਨ ਆਏ ਹਾਂ ਕਿ ਆਪਾਂ ਨੂੰ ਦੁਬਾਰੇ ਮੋਰਚੇ ਦੇ ਵਿੱਚ ਉਸੇ ਤਰ੍ਹਾਂ ਪਹੁੰਚਣਾ ਚਾਹੀਦਾ।
ਅੱਛਾ ਜੀ, ਜਿਵੇਂ ਕਿ ਪ੍ਰਧਾਨ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਦੱਸਿਆ ਵੀ ਜੋ ਇਹਨਾਂ ਦਾ ਇੱਥੇ ਮੁੱਖ ਕਾਰਨ ਕੀ ਸੀਗਾ ਵੀ ਜੋ ਮੋਰਚੇ ਨੂੰ ਹੋਰ ਮਜ਼ਬੂਤ ਬਣਾਉਣਾ ਗਾ, ਉੱਥੇ ਜੋ ਗਿਣਤੀ ਵਧਾਉਣੀ ਆ। ਕਿਸਾਨ ਵੀਰ ਜੋ ਹੁਣ ਕੰਮਾਂ ਕਾਰਾਂ 'ਚ ਵਿਅਸਤ ਸੀਗੇ ਉਹ ਹੁਣ ਫ੍ਰੀ ਹੋਏ ਨੇ ਅਤੇ ਉਹਨਾਂ ਨੂੰ ਉੱਥੇ ਪਹੁੰਚਣ ਦੀ ਫੇਰ ਤੋਂ ਅਪੀਲ ਕੀਤੀ ਗਈ ਹੈ ਵੀ ਹੁੰਮ ਹੁਮਾ ਕੇ ਉੱਥੇ ਪਹੁੰਚਣ, ਵੱਧ ਤੋਂ ਵੱਧ ਉੱਥੇ ਇਕੱਠ ਕਰਨ, ਕਿਉਂਕਿ ਜੋ ਕਿਸਾਨੀ ਸੰਘਰਸ਼ ਦੀਆਂ ਮੰਗਾਂ ਨੇ ਉਹ ਇਸੇ ਤਰ੍ਹਾਂ ਹੀ ਮਨਵਾਈਆਂ ਜਾਣਗੀਆਂ ਜੇ ਅਸੀਂ ਇਕੱਤਰਤ ਹੋਵਾਂਗੇ, ਇਕਜੁੱਟ ਹੋਵਾਂਗੇ, ਏਕਤਾ ਦਿਖਾਵਾਂਗੇ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਜੀ ਖੜ੍ਹੇ ਨੇ ਸਪਿੰਦਰ ਸਿੰਘ ਬੱਗਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੱਗਾ ਜੀ, ਤੁਸੀਂ ਇੱਕ ਖੁਦ ਨੌਜਵਾਨ ਹੋ ਅਤੇ ਕਿਸਾਨੀ ਸੰਘਰਸ਼ ਦੇ ਨਾਲ ਜੁੜੇ ਹੋਏ ਹੋ ਅਤੇ ਜ਼ਿਲ੍ਹਾ ਪ੍ਰਧਾਨ ਹੋ, ਬਹੁਤ ਵੱਡੇ ਅਹੁਦੇ 'ਤੇ ਹੋ। ਤੁਸੀਂ ਇਲਾਕੇ ਦੇ ਨੌਜਵਾਨਾਂ ਨੂੰ ਜਾਂ ਸੂਬੇ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿਸਾਨੀ ਸੰਘਰਸ਼ ਪ੍ਰਤੀ?
ਦੇਖੋ, ਜਿਵੇਂ ਖੇਤੀ ਤਿੰਨ ਕਾਨੂੰਨ ਸਰਕਾਰ ਦੀਆਂ ਟੇਢੀਆਂ ਮੇਢੀਆਂ ਚਾਲਾਂ ਰਾਹੀਂ ਲੈ ਕੇ ਆਈ ਸੀ, ਇਹ ਸਿੱਧਾ ਹੀ ਸਾਡੇ ਅਨਾਜ ਦੇ ਉੱਤੇ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਵਾਉਣਾ ਚਾਹੁੰਦੀ ਹੈ ਬੀਜੇਪੀ ਸਰਕਾਰ। ਤਾਂ ਉਸ ਨੂੰ ਅਸੀਂ ਜਾਗਰੂਕ ਕਰਦੇ ਹਾਂ ਕਿਸਾਨਾਂ ਨੂੰ ਵੀ ਜਿਹੜੀ ਸੈਂਟਰ ਸਰਕਾਰ ਆ ਉਹ ਅਨਾਜ 'ਤੇ ਕਬਜ਼ਾ ਕਰਨ ਨਾਲ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਹੱਥ ਪਾਉਣਾ ਚਾਹੁੰਦੀ ਆ, ਚਾਹੇ ਤੁਹਾਡੇ ਦੀ ਐਮ ਐਸ ਪੀ ਖਤਮ ਕੀਤੀ ਜਾਵੇ, ਚਾਹੇ ਜਿਵੇਂ ਇੱਕ ਪਾਣੀਆਂ ਦਾ ਮੁੱਦਾ ਬਹੁਤ ਵੱਡਾ ਉੱਠਿਆ ਹੁੰਦਾ ਵੀ ਪਾਣੀ ਕਿਸਾਨ ਡੂੰਘਾ ਕਰੀ ਜਾਂਦੇ ਆ, ਅਸੀਂ ਉਹ ਕਿਸਾਨਾਂ ਦਾ ਪਾਣੀਆਂ ਦਾ ਮੁੱਦਾ ਵੀ ਵਿੱਚ ਇਸੇ ਐਮ ਐਸ ਪੀ ਜੇ ਸਾਨੂੰ ਬਾਈ ਫਸਲਾਂ 'ਤੇ ਮਿਲਦੀ ਆ, ਅਸੀਂ ਰਲਵੀਆਂ ਫਸਲਾਂ ਵੇਚ ਬੀਜ ਕੇ ਤਾਂ ਅਸੀਂ ਜਿਹੜਾ ਪਾਣੀ ਆ ਇਹਦੀ ਬੱਚਤ ਕਰ ਸਕਾਂਗੇ। ਤਾਂ ਜਿਸ ਧਰਤੀ ਦੇ ਉੱਤੇ ਜਿਸ ਪਾਣੀ ਦਾ ਲੈਵਲ ਮੁਤਾਬਕ ਅਸੀਂ ਉਹਦੇ ਫਸਲ ਬੀਜ ਸਕਾਂਗੇ। ਜਿੱਥੇ ਸਾਡਾ ਝੋਨਾ ਹੁੰਦਾ ਉੱਥੇ ਝੋਨਾ ਲਾਵਾਂਗੇ, ਜਿੱਥੇ ਕਿਤੇ ਪਾਣੀ ਦੀ ਮਾਰ ਆ, ਜਿੱਥੇ ਸਾਡੀ ਕਿਤੇ ਖੁਸ਼ਕ ਜ਼ਮੀਨਾਂ ਨੇ ਉੱਥੇ ਅਸੀਂ ਦਾਲਾਂ ਬੀਜ ਕੇ ਆਪਣਾ ਟਾਈਮ ਪਾਸ ਕਰਾਂਗੇ ਔਰ ਖੁਸ਼ਹਾਲ ਹੋਵਾਂਗੇ। ਤਾਂ ਅਸੀਂ ਇਹ ਮੰਗਾਂ ਕਿਤੇ ਇਹ ਨਹੀਂ ਹੈਗੀਆਂ ਵੀ ਇਹ ਨਵੀਆਂ ਮੰਗਾਂ ਨੇ, ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਚੱਲੇ ਸੀ, ਜਿਹਦੇ ਉੱਤੇ ਸੈਂਟਰ ਸਰਕਾਰ ਮੁੱਕਰੀ ਸੀ, ਤਾਂ ਅਸੀਂ ਉਦੋਂ ਯਾਦ ਕਰਵਾਉਣ ਲਈ ਚੱਲੇ ਸੀ। ਸਾਡਾ ਸ਼ੁਭਕਰਨ ਵੀ ਇਸੇ ਮੰਗਾਂ ਨੂੰ ਯਾਦ ਕਰਵਾਉਂਦਾ ਹੋਇਆ ਗੋਲੀ ਨਾਲ ਸ਼ਹੀਦ ਕਰ ਦਿੱਤਾ ਗਿਆ। ਤਾਂ ਨੌਜਵਾਨਾਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਵੀ ਇਹ ਲੜਾਈ ਆ ਜਿਹੜੀ ਬਜ਼ੁਰਗਾਂ ਦੀ ਨਹੀਂ, ਜਿੰਨੀ ਇਹ ਨੌਜਵਾਨਾਂ ਦੇ ਆਉਣ ਵਾਲੀ ਪੀੜ੍ਹੀ ਦੀ ਆ। ਇਹ ਇਕੱਲੀ ਫਸਲਾਂ ਦੀ ਲੜਾਈ ਨਹੀਂ, ਇਹ ਨਾਲ ਨਸਲਾਂ ਦੀ ਵੀ ਆ, ਕਿਉਂ ਨਾਲ ਹੀ ਸਾਡੇ ਜਿਹੜੇ ਨੌਜਵਾਨ ਲਗਾਤਾਰ ਵਿਦੇਸ਼ ਵੱਲ ਨੂੰ ਮੂੰਹ ਕਰ ਰਹੇ ਨੇ, ਉਹ ਰੁਕਣਗੇ ਜੇ ਸਾਨੂੰ ਐਮ ਐਸ ਪੀ ਮਿਲਦੀ ਆ, ਜੇ ਸਾਨੂੰ ਇੱਥੇ ਰੁਜ਼ਗਾਰ ਮਿਲਦਾ, ਸਾਡਾ ਕੋਈ ਵੀ ਨੌਜਵਾਨ ਵਿਦੇਸ਼ ਵੱਲ ਨੂੰ ਮੂੰਹ ਨਹੀਂ ਕਰੂਗਾ। ਅਸੀਂ ਉਹਨਾਂ ਨੂੰ ਜਾ ਜਾਗਰੂਕ ਕੀਤਾ ਇਸ ਵਾਸਤੇ। ਤਾਂ ਅਸੀਂ ਸੰਦੇਸ਼ ਦਿੰਦੇ ਹਾਂ ਵੀ ਜੇ ਅਸੀਂ ਇਹ ਲੜਾਈ ਨੂੰ ਜਿੱਤਦੇ ਹਾਂ ਤਾਂ ਅਸੀਂ ਇੱਥੇ ਹੀ ਖੁਸ਼ਹਾਲ ਹੋ ਜਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਬੱਗਾ ਜੀ ਨੇ ਜੋ ਗੱਲਬਾਤ ਕਹੀ ਆ ਬਿਲਕੁਲ ਸਹੀ ਆ ਵੀ ਜੋ ਨੌਜਵਾਨਾਂ ਨੂੰ ਹੀ ਇਹ ਸੰਘਰਸ਼ ਵਿੱਚ ਪੂਰਾ ਸਾਥ ਦੇਣਾ ਚਾਹੀਦਾ। ਬਜ਼ੁਰਗਾਂ ਦਾ ਸੰਘਰਸ਼ ਨਹੀਂ ਹੁੰਦਾ, ਸੰਘਰਸ਼ ਨੌਜਵਾਨਾਂ ਦਾ ਹੁੰਦਾ, ਆਉਣ ਵਾਲੀ ਪੀੜ੍ਹੀ ਦਾ ਹੁੰਦਾ ਗਾ। ਇਸ ਕਰਕੇ ਆਪਣੀ ਪੀੜ੍ਹੀ ਨੂੰ ਬਚਾਉਣ ਲਈ, ਆਪਣੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਇਹ ਸੰਘਰਸ਼ ਦਾ ਸਾਥ ਦੇਵੋ। ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਬਿਲਕੁਲ ਦੇਣਾ ਚਾਹੀਦਾ। ਇਹ ਸੰਘਰਸ਼ ਨੌਜਵਾਨਾਂ ਦਾ ਸਭ ਤੋਂ ਜ਼ਿਆਦਾ ਗਾ। ਅਤੇ ਹੁਣ ਦੇਖਣਾ ਇਹ ਆ ਵੀ ਕੱਲ੍ਹ ਨੂੰ ਮਾਣਯੋਗ ਸੁਪਰੀਮ ਕੋਰਟ ਦਾ ਕੀ ਫੈਸਲਾ ਆਉਂਦਾ ਗਾ ਅਤੇ ਅਗਲੀ ਜੋ ਰਣਨੀਤੀ ਹੋਊਗੀ ਉਹ ਜੋ ਵੀ ਜਥੇਬੰਦੀ ਵੱਲੋਂ ਉਲੀਕੀ ਜਾਊਗੀ ਉਹ ਤੁਹਾਡੇ ਸਾਹਮਣੇ ਰੱਖੀ ਜਾਊਗੀ। ਮੈਂ ਹਾਂ ਗੁਰਜੀਤ ਸਿੰਘ ਅਤੇ ਤੁਸੀਂ ਦੇਖਦੇ ਰਹੋ the vision Punjab. The vision Punjab ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।